ਸਾਡੇ ਏਐਸਆਈ ਭੁਪਿੰਦਰ ਸਿੰਘ, ਚੌਂਕੀ ਇੰਚਾਰਜ ਗੁਰਦਾਸਪੁਰ ਦੀ ਮੈਂ ਡਿਊਟੀ ਲਾਈ ਸੀ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਔਰ ਦੂਜੇ ਏਰੀਆ ਦੀ ਚੈਕਿੰਗ ਕਰਨ ਵਾਸਤੇ। ਔਰ ਜਦੋਂ ਇਹ ਉੱਥੇ ਪਠਾਨਕੋਟ ਕੈਂਟ ਏਰੀਆ ਚੈਕਿੰਗ ਕਰ ਰਹੇ ਸੀ ਰੇਲਵੇ ਸਟੇਸ਼ਨ ਤੇ, ਤੇ ਇਹਨਾਂ ਨੂੰ ਇੱਕ ਵਿਅਕਤੀ ਦਿਖਾਈ ਦਿੱਤਾ ਚੈਕਿੰਗ ਕਰਦੇ ਵਕਤ। ਜਦੋਂ ਇਹ ਉਧਰ ਨੂੰ ਆ ਰਹੇ ਸੀਗੇ, ਪਰ ਇਹ ਆਰਮੀ ਲੋਡਿੰਗ ਏਰੀਏ ਵਾਲੇ ਪਾਸੇ ਤੋਂ ਚੈਕਿੰਗ ਕਰਦੇ ਕਰਦੇ, ਤਾਂ ਇੱਕ ਵਿਅਕਤੀ ਬੈਠਾ ਹੋਇਆ ਸੀ, ਪਹਿਲਾਂ ਤੁਰਿਆ ਆਉਂਦਾ ਸੀ ਉਰੇ ਨੂੰ, ਤੇ ਇਹ ਜਦੋਂ ਇਹਨਾਂ ਨੂੰ ਦੇਖਿਆ ਤੇ ਪਿੱਛੇ ਨੂੰ ਮੁੜ ਗਿਆ। ਇਹਨਾਂ ਜਦੋਂ ਇਹਨੂੰ ਆਵਾਜ਼ ਮਾਰੀ ਤੇ ਉਹਨੇ ਆਪਣੀ ਟੀ-ਸ਼ਰਟ ਦੇ ਹੇਠਾਂ ਇੱਕ ਮੋਮੀ ਲਿਫਾਫਾ ਕਾਲੇ ਰੰਗ ਦਾ, ਉਹਨੂੰ ਵਗਾ ਕੇ ਝਾੜੀਆਂ 'ਚ ਮਾਰਿਆ ਤੇ ਉਥੋਂ ਭੱਜਣ ਲੱਗਿਆ, ਤੇ ਇਹਨਾਂ ਸਾਥੀ ਮੁਲਾਜ਼ਮਾਂ ਦੀ ਮਦਦ ਦੇ ਨਾਲ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਜਦੋਂ ਉਹਦਾ ਜਿਹੜਾ ਉਹਦੇ ਦੁਆਰਾ ਸੁੱਟੇ ਗਏ ਮੋਮੀ ਲਿਫਾਫੇ ਨੂੰ ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਹੈ ਅਫੀਮ ਬਰਾਮਦ ਹੋਈ।
ਸਰ, ਕਿੰਨੀ ਕੀ?
ਇਹ ਜਿਹੜੀ ਅਫੀਮ, ਜਦੋਂ ਇਹਨਾਂ ਨੇ ਉਹਦਾ ਨਾਂ ਪਤਾ ਪੁੱਛਿਆ, ਔਰ ਨਾਂ ਪਤਾ ਪੁੱਛਣ ਤੇ ਉਹਦਾ ਪਤਾ ਲੱਗਿਆ ਵੀ ਇਹਦਾ ਨਾਂ ਹੈਗਾ, ਉਹਨੇ ਆਪਣਾ ਨਾਂ ਨਰੇਸ਼ ਕੁਮਾਰ ਪੁੱਤਰ ਰਾਧੇ ਸ਼ਾਮ, ਥਾਣਾ ਭਵਾਨੀ ਮੰਡੀ ਰਾਜਸਥਾਨ ਤੋਂ ਹੈਗਾ ਰਹਿਣ ਵਾਲਾ। ਔਰ ਜਦੋਂ ਉਹਦੇ ਸਾਹਮਣੇ, ਮੁਲਾਜ਼ਮਾਂ ਦੇ ਸਾਹਮਣੇ ਉਹਦਾ ਸਹਾਇਤਾ ਨਾਲ ਚੱਕ ਕੇ ਇਹਨਾਂ ਨੇ ਉਹਦਾ ਵੇਟ ਕੀਤਾ ਅਫੀਮ ਦਾ, ਤੇ ਟੋਟਲ 1 ਕਿਲੋ 400 ਗ੍ਰਾਮ ਜਿਹੜੀ ਅਫੀਮ ਉਹ ਬਰਾਮਦ ਹੋਈ।
ਸਰ, ਜਾਣਕਾਰੀ ਕੋਈ ਸਾਹਮਣੇ ਆਇਆ ਕਿ ਅੱਗੇ ਵੀ ਮਾਮਲਾ ਜਾਂ
ਇਹ ਤੇ ਕੋਈ ਮਾਮਲਾ ਦਰਜ ਹੈਗਾ?
ਇਹਦਾ ਪੰਜਾਬ ਦੇ ਵਿੱਚ ਮਾਮਲਾ ਦਰਜ ਨਹੀਂ ਹੈਗਾ ਜੀ। ਇਹ ਮਤਲਬ ਐਜ਼ ਏ ਕੋਰੀਅਰ ਕੰਮ ਕੀਤਾ ਇਹਨੇ। ਇਹਨੂੰ ਕਿਸੇ ਬੰਦੇ ਨੇ ਕੁਝ ਲਾਲਚ ਦੇ ਕੇ ਪੈਸਿਆਂ ਦਾ ਇਹਨੂੰ ਮਤਲਬ ਭੇਜਿਆ ਸੀ।
ਤੇ ਐਕਚੁਅਲੀ ਇਹਨੇ ਦੇਣੀ ਤਾਂ ਲੁਧਿਆਣੇ ਸੀਗੀ। ਇਹਨੂੰ ਇਹ ਜਿੱਦਾਂ ਮਤਲਬ ਪੁੱਛਗਿੱਛ ਵਿੱਚ ਸਾਹਮਣੇ ਆਇਆ ਵੀ ਇਹਨੂੰ ਕਿਹਾ ਗਿਆ ਸੀ ਵੀ ਤੂੰ ਦਿੱਲੀ ਤੱਕ, ਇਹਨੂੰ ਟਿਕਟ ਲੈ ਕੇ ਦਿੱਤੀ ਵੀ ਤੂੰ ਦਿੱਲੀ ਤੱਕ ਪਹੁੰਚ ਤੇ ਦਿੱਲੀ ਤੋਂ ਅੱਗੇ ਤੈਨੂੰ ਮੈਂ ਦੱਸਾਂਗਾ ਕਿਹੜੀ ਗੱਡੀ ਤੋਂ ਜਾਣਾ ਅੱਗੇ। ਬਟ ਇਹਦਾ ਸੰਪਰਕ ਟੁੱਟ ਗਿਆ ਔਰ ਉਸੇ ਗੱਡੀ 'ਚ ਹੀ ਆਪਣੀ ਸੁਪਰ ਜਿਹੜੀ ਗੱਡੀ ਇੱਥੇ ਆਉਂਦੀ ਹੈ ਆਪਣੇ ਸਵਰਾਜ ਐਕਸਪ੍ਰੈਸ, ਉਹਦੇ ਵਿੱਚ ਇਹ ਸੁੱਤਾ ਰਿਹਾ ਉੱਪਰ ਜਨਰਲ ਡੱਬੇ ਦੇ ਵਿੱਚ ਤੇ ਸੁੱਤੇ ਸੁੱਤੇ ਹੀ ਇਹ ਪਠਾਨਕੋਟ ਪਹੁੰਚ ਗਿਆ। ਜਦੋਂ ਇੱਥੇ ਇਹਨੂੰ ਜਾਗ ਆਈ ਤੇ ਉੱਥੇ ਉਤਰ ਗਿਆ। ਉਤਰ ਕੇ ਫਿਰ ਜਦੋਂ ਇਹ ਵਾਪਸ ਜਾਣ ਲੱਗਿਆ ਤੇ ਵਾਪਸੀ ਦੀ ਇਹਨੂੰ ਕੋਈ ਟ੍ਰੇਨ ਨਹੀਂ ਮਿਲੀ। ਫਿਰ ਇਹਨੇ ਜੀਟੀ ਰੋਡ ਦੇ ਥਰੂ ਬੱਸ ਤੇ ਜਾਣਾ ਸੀਗਾ, ਉੱਥੇ ਵੀ ਸਾਡੀ ਪੁਲਿਸ ਪਾਰਟੀ ਦੇ ਕਾਬੂ ਆ ਗਿਆ।
ਨਾਲ ਵੀ ਹੈ?
ਨਹੀਂ, ਇਕੱਲਾ ਹੀ ਹੈ ਜੀ।
ਕਿੱਥੋਂ ਲੈ ਕੇ ਆ ਰਹੇ ਸੀ?
ਇਹ ਰਾਜਸਥਾਨ ਤੋਂ ਲੈ ਕੇ ਆਇਆ ਸੀ।
ਸਰ, ਮਾਰਕੀਟ ਵੈਲਿਊ ਕਿੰਨੀ ਹੋਈ?
ਕੀ ਮਾਮਲਾ ਦਰਜ ਕੀਤਾ ਗਿਆ?
100 ਗ੍ਰਾਮ 20,000 ਸੀ।
ਇਹਦੇ ਖਿਲਾਫ ਮੁਕੱਦਮਾ ਨੰਬਰ 19 ਅਧੀਨ ਧਾਰਾ 18 85 ਐਨਡੀਪੀਐਸ ਐਕਟ ਜਿਹੜਾ ਦਰਜ ਕੀਤਾ ਗਿਆ।